ਪੰਜਾਬੀਓ, ਇਹ ਗੱਲ ਸਮਝਣ ਵਾਲੀ, ਉਹ ਕਿਹੜੀ ਭੂਆ ਹੈ ਕਿ ਜਿਹੜੇ ਆਪਣੇ ਭਤੀਜੇ ਨੂੰ ਕਹਿੰਦੀ ਜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ। ਉਹ ਭੂਆ ਨੂੰ ਨਸ਼ਰ ਕਰਨਾ ਪੈਣਾ ਹੈ। ਜੀ। ਅਸੀਂ ਹੁਣੇ ਇਹੀ ਗੱਲ ਮੈਂ ਡਿਪਟੀ ਸਾਹਿਬ ਦੇ ਨਾਲ ਸਾਰੇ ਉੱਥੇ ਇਹੀ ਗੱਲ ਮੈਂ ਆਪਣੇ ਵੱਲੋਂ ਰੱਖੀ ਸੀ ਜੀ। ਕਿ ਤੁਸੀਂ ਇੱਕ ਭੂਆ ਨੰਗੀ ਕਰਤੀ, ਤੁਹਾਡੀਆਂ ਮੈਂ ਸਮਝਦਾ 100 ਬੇਅਦਬੀਆਂ ਦੇ ਮਸਲੇ ਹੱਲ ਹੋ ਜਾਣੇ ਆ।
ਬਿਲਕੁਲ ਸੱਚ ਹੈ।
ਸਾਜ਼ਿਸ਼ ਕਰਤਾ ਉਹੋ ਹੀ ਨੇ, ਉਹੋ ਹੀ ਘੁਮਾ ਘੁਮਾ ਕੇ ਕਦੀ ਇੱਥੋਂ, ਕਦੀ ਇੱਥੋਂ। ਹੁਣ ਗੱਲ ਅੰਦਰ ਹੋਈ ਸੀ ਜੀ ਕਿ ਇਹ ਜ਼ਿਆਦਾਤਰ ਮੈਂਟਲ ਕੇਸ ਹੁੰਦੇ। ਉਹ ਲੱਭਦੇ ਮੈਂਟਲਾਂ ਵਾਲਿਆਂ ਨੂੰ ਆ। ਓਕੇ। ਇਹ ਸਾਜ਼ਿਸ਼ਾਂ ਨੇ। ਇਹ ਨਹੀਂ ਕਿ ਮੈਂਟਲ ਜਾ ਕੇ ਕਰ ਲੈਂਦਾ, ਮੈਂਟਲ ਜਿਹੜੇ ਥੋੜੇ ਜਿਹੇ ਹੁੰਦੇ ਨੇ, ਚੋਣ ਕਰਦੇ ਨੇ, ਉਹਨਾਂ ਨੂੰ ਟਰੈਪ ਕਰਦੇ ਨੇ ਉਹਨਾਂ ਨੂੰ।
ਵੀ ਚੋਣ ਉਹੋ ਜਿਹੀ ਕਰਦੇ ਨੇ।
ਆਪਾਂ ਕਈ ਵਾਰੀ ਸੁਣਦੇ ਹੋ, ਤੁਸੀਂ ਮੀਡੀਆ ਵਾਲੇ ਹੋ ਵੀਰ, ਕਈ ਵਾਰੀ ਆਪਾਂ ਦੇਖਦੇ ਹਾਂ ਬੰਧੂਆ ਮਜ਼ਦੂਰ ਬਣਾਇਆ ਹੁੰਦਾ, ਉਹ ਕਈ ਕਈ ਸਾਲ ਕੰਮ ਕਰੀ ਜਾਂਦਾ, ਕਿਉਂਕਿ ਉਹਨੂੰ ਜਿੰਨਾ ਕੁ ਉਹਨੂੰ ਕਹਿ ਤਾ ਓਨਾ ਕੁ ਕਰੀ ਜਾਣਾ, ਉਹਨਾਂ ਨੂੰ ਕੀਤਾ ਜਾਂਦਾ ਹੈ। ਉਹਨਾਂ ਦੇ ਬ੍ਰੇਨ ਵਾਸ਼ ਕਰਕੇ ਤੂੰ ਆਹ ਕੰਮ ਕਰ ਦੇ, ਤੈਨੂੰ ਆਹ ਦੇ ਦਾਂਗੇ। ਇਹਨੂੰ ਵੀ ਇਦਾਂ ਦਾ ਕੁਛ ਨਾ ਕੁਛ ਕਿਹਾ ਗਿਆ ਹੋਣਾ ਹੈ।
ਬਾਬਾ ਜੀ,
ਇਹਨੂੰ ਵੀ ਕਿਹਾ ਗਿਆ ਹੋਣਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਗ ਲੈ ਆ ਤੇ ਤੈਨੂੰ ਆਹ ਦੇ ਦਾਂਗੇ। ਜੀ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਸਾਡੇ ਵਾਸਤੇ ਬਹੁਤ ਵੱਡਾ ਇੱਕ ਕਾਰਨ ਹੈ ਜੀ ਕਿ ਬੇਅਦਬੀਆਂ ਹੋ ਰਹੀਆਂ ਨੇ। ਜਦੋਂ ਤੱਕ ਜੜ੍ਹ ਦੇ ਵਿੱਚ ਤੇਲ ਨਹੀਂ ਪਏਗਾ ਨਾ, ਇਹ ਬੇਅਦਬੀਆਂ ਨਹੀਂ ਰੁਕਣੀਆਂ। ਤੇ ਦੂਸਰੀ ਗੱਲ, ਮੈਂ ਸਾਰੀ ਸਿੱਖ ਸੰਗਤ ਨੂੰ, ਸਾਰੀ ਸਿੱਖ ਸੰਗਤ ਨੂੰ ਬੇਨਤੀ ਕਰਦਾ, ਗੁਰੂ ਘਰ ਸੁੰਨੇ ਨਾ ਛੱਡੋ। ਜੇ ਉਸ ਵੇਲੇ ਸਾਡਾ ਸਿੰਘ ਪਹਿਲਾਂ ਉੱਥੇ ਹੁੰਦਾ, ਜਿਹੜਾ ਪਿੱਛੋਂ ਗਿਆ ਜੀ, ਜੇ ਉਹ ਪਹਿਲਾਂ ਉੱਥੇ ਹੁੰਦਾ ਤੇ ਬੇਅਦਬੀ ਨਹੀਂ ਸੀ ਹੋਣੀ।
ਪ੍ਰਸ਼ਾਸਨ ਤਹਿਤ ਕਰ ਗੱਲ ਜਾਂਦਾ ਤੇ ਸਾਡੇ ਆ ਇੰਨੀਆਂ ਬੇਅਦਬੀਆਂ ਹੁੰਦੀਆਂ ਕਿਉਂ? ਜਦੋਂ 2015 ਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਗੁਰੂ ਜਵਾਹਰ ਸਿੰਘ ਤੇ ਚੋਰੀ ਹੁੰਦਾ ਏ, ਜੇ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਕਰ ਲੈਂਦਾ, ਚਲੋ ਉਦੋਂ ਨਹੀਂ ਕੀਤੀ, ਹੁਣ ਕਿਹੜੀ ਸਰਕਾਰ ਆ ਮੌਜੂਦਾ ਜੀ, ਤੇ ਜਦੋਂ ਪ੍ਰਦੀਪ ਕਲੇਰ ਨੇ ਗੱਲ ਕਹਿ ਦਿੱਤੀ ਕੋਰਟ ਦੇ ਵਿੱਚ, 164 ਦੇ ਬਿਆਨ ਦਰਜ ਕਰਾ ਦਿੱਤੇ ਨੇ ਵੀ ਬੇਅਦਬੀ ਸਰਸੇ ਡੇਰੇ ਗੁਰਮੀਤ ਰਾਮ ਰਹੀਮ ਦੇ ਕਹਿਣ ਤੇ ਤੇ ਹਨੀਪ੍ਰੀਤ ਦੇ ਕਹਿਣ ਤੇ ਹੋਈ ਆ, ਤੇ ਅੱਜ ਤੱਕ ਪ੍ਰਸ਼ਾਸਨ ਉਹਦੇ ਤੇ ਕਾਰਵਾਈ ਨਹੀਂ ਕੀਤੀ। 164 ਦੇ ਬਿਆਨ ਬੰਦਾ ਕੋਰਟ ਦੇ ਵਿੱਚ ਜਾ ਕੇ ਦੇ ਰਿਹਾ ਹੈ। ਡੇਰਾ ਸਰਸਾ ਦਾ ਕਿਹੜਾ ਉਹਦਾ ਪ੍ਰਧਾਨ ਹੈ ਆਪਣਾ ਸਿਆਸੀ ਵਿੰਗ ਦਾ, ਪੂਰੇ ਹਿੰਦੁਸਤਾਨ ਦਾ ਪ੍ਰਧਾਨ ਬਣਾਇਆ ਹੈ, ਪ੍ਰਦੀਪ ਕਲੇਰ ਕਹਿ ਰਿਹਾ ਹੈ, ਤੇ ਪ੍ਰਸ਼ਾਸਨ ਅਜੇ ਨਹੀਂ ਕਾਰਵਾਈ ਕਰ ਰਿਹਾ, ਤੇ ਕਾਰਵਾਈ ਹੋਊਗੀ ਕਦੋਂ? ਫਿਰ ਇਹ ਤਾਂ ਵੇਖੋ ਵੀਰੋ, ਗੁਲਾਮਾਂ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ। ਅਸੀਂ ਗੁਲਾਮ ਆ ਦੇਸ਼ ਦੇ ਵਿੱਚ। ਸਾਡੇ ਇਸ਼ਟ ਦੀ ਬੇਅਦਬੀ ਕਰੀਏ, ਇੱਥੇ ਕਦੀ ਕੁਰਾਨ ਦੀ ਬੇਅਦਬੀ ਮੈਂ ਨਹੀਂ ਸੁਣੀ, ਪੰਜਾਬ ਹਿੰਦੁਸਤਾਨ ਦੇ ਵਿੱਚ ਨਹੀਂ ਹੋਈ। ਕਦੀ ਗੀਤਾ ਦੀ ਬੇਅਦਬੀ ਨਹੀਂ ਹੋਈ, ਕਦੀ ਬਾਈਬਲ ਦੀ ਬੇਅਦਬੀ ਨਹੀਂ ਹੋਈ, ਕਿਤੇ ਕਿਤੇ ਪੀਰਖਾਨੇ ਤੇ ਬੇਅਦਬੀ ਨਹੀਂ ਹੋਈ ਜਾ ਕੇ। ਜਿੱਥੇ ਸੁਣੀਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੁੰਦੀ? ਡੇਲੀ ਗੁਰੂ ਗ੍ਰੰਥ ਸਾਹਿਬ ਜਦੋਂ ਦਿਨ ਚੜ੍ਹਦਾ, ਜਦੋਂ ਸੁਣੀਦਾ।
ਸਾਜ਼ਿਸ਼ ਤਹਿਤ ਹੋ ਰਿਹਾ ਸਾਰਾ ਕੰਮ।
ਬਿਲਕੁਲ ਸਾਜ਼ਿਸ਼ ਤਹਿਤ ਹੋ ਰਿਹਾ। ਦੁਨੀਆ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ, ਸਾਰੇ ਧਰਮ, ਦੂਸਰੇ ਵੀ ਧਰਮ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਰਹੇ ਨੇ, ਆਪਣੇ ਇਸ਼ਟ ਮੰਨ ਰਹੇ ਆ। ਫਿਰ ਇਹ ਕਿਹੜੇ ਆ ਸਿੱਖ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਗੱਲ ਹਜਮ ਨਹੀਂ ਹੁੰਦੀ। ਉਹ ਜਾਣ ਬੁੱਝ ਕੇ ਇਹੋ ਜਿਹੇ ਕੰਮ ਕਿਹੜੇ ਪੰਜਾਬ ਦੇ ਵਿੱਚ ਕਰਾ ਰਹੇ ਨੇ। ਜਿੰਨਾ ਚਿਰ ਸਿੱਖਾਂ ਦੀ ਕੋਈ ਖਾਸ ਆਪਣੇ ਬੰਦਿਆਂ ਦੀ ਸਰਕਾਰ ਨਹੀਂ ਬਣਦੀ, ਜਾਂ ਕਿਵੇਂ ਹੁਣ ਦੋ ਐਮਪੀ ਸਾਡੇ ਜਿੱਤੇ ਨੇ, ਕਿਵੇਂ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਜੀ, ਇਹੋ ਜਿਹੇ ਹੋਰ ਸਾਡੇ ਪੰਜਾਬ ਦੇ ਨੌਜਵਾਨ ਕਿਹੜੇ ਪਾਰਲੀਮੈਂਟ 'ਚ ਬੇਦਾਗ ਬੰਦੇ ਜਾਣ ਤੇ ਉੱਥੇ ਪੰਥ ਦੀ ਕੌਮ ਦੀ ਗੱਲ ਕਰਨ ਤੇ ਕਾਨੂੰਨ ਬਣੇ, ਤੇ ਫਿਰ ਤਾਂ ਬੇਅਦਬੀਆਂ ਰੁਕ ਸਕਦੀਆਂ ਨੇ ਵੀਰੋ। ਇਦਾਂ ਮੈਂ ਨਹੀਂ ਸਮਝਦਾ ਵੀ ਬੇਅਦਬੀਆਂ ਰੁਕ ਜਾਣਗੀਆਂ। ਅਸੀਂ ਆਪਣੇ
ਪਿਛਲੇ ਦਿਨੀਂ ਅਸੀਂ ਡੀਆਈਜੀ ਸਾਹਿਬ ਨੂੰ ਮਿਲ ਕੇ ਗਏ ਸਾਂ।
ਜੀ।
ਉਹਨਾਂ ਨੇ ਮੌਕੇ ਤੇ ਹੀ ਡੀਐਸਪੀ ਸਿਟੀ ਸੁਖਵਿੰਦਰ ਸਿੰਘ ਨੂੰ ਫੋਨ ਵੀ ਕੀਤਾ।
ਜੀ।
ਉਹਨਾਂ ਦੇ ਫੋਨ ਦੇ ਆਧਾਰ ਤੇ ਅਸੀਂ ਇੱਕ ਐਪਲੀਕੇਸ਼ਨ ਡੀਐਸਪੀ ਸਾਹਿਬ ਨੂੰ ਦੇ ਕੇ ਆਏ।
ਜੀ।
ਜਿਹਦੇ ਨਾਲ ਇੱਕ ਵੀਡੀਓ ਲਾਈ ਜਿਹਦੇ ਵਿੱਚ ਉਹ ਭੂਆ ਦਾ ਨਾਂ ਲੈਂਦਾ। ਹੁਣ ਅੱਜ ਇੱਕ ਖੁੱਲ੍ਹ ਕੇ ਗੱਲ ਸਾਹਮਣੇ ਆਈ ਆ ਕਿ ਜਿਹੜੀ ਭੂਆ ਜਿਹੜੀ ਆ ਨਾ, ਆਪਾਂ ਕਹਿੰਦੇ ਵੀ ਰਿਸ਼ਤੇਦਾਰੀ 'ਚ ਭੂਆ ਕਹਿ ਦਿੰਦੇ ਆ ਵੀ ਫਲਾਣੀ ਭੂਆ ਆ, ਇਹ ਫਲਾਣੀ ਹਾਰ ਪੱਕਿਆਂ ਵਾਲੀ ਭੂਆ ਆ, ਮੱਲਾਂ ਵਾਲੀ ਭੂਆ ਆ, ਇਹ ਸਾਡੀ ਇੱਧਰੋਂ ਭੂਆ ਜਲਾਲਾਬਾਦ, ਪਰ ਇਹ ਉਹ ਭੂਆ ਨਹੀਂ ਗੀ।
ਅੱਛਾ।
ਇਹ ਗੱਲ ਖੁੱਲ੍ਹ ਕੇ ਵਿੱਚ ਨਹੀਂ, ਇਹ ਮੈਂ ਤੁਹਾਨੂੰ ਇੱਕ ਅਨੋਖੀ ਭੂਆ ਜਿਹੜੀ ਲੋਕਾਂ ਦੇ ਮੈਂ ਸੁਣਿਆ ਕਿ ਧਰਮ ਪਰਿਵਰਤਨ ਕਰਵਾਉਂਦੀ ਆ।
ਗਾਹੇ ਬਗਾਹੇ ਵਾਲੀ ਭੂਆ ਹੈ? ਓਕੇ।
ਜਿਹਨੂੰ ਜਗਤ ਭੂਆ ਕਹਿੰਦੇ, ਜਿਹਨੂੰ ਆਪਾਂ ਕਹਿ ਦਿੰਦੇ ਵੀ ਇਹ, ਹੁਣ ਮੈਂ ਨਾਂ ਨਹੀਂ ਕਿਸੇ ਧਰਮ ਦਾ ਲੈਣਾ, ਸਾਰੇ ਧਰਮ ਸਤਿਕਾਰਯੋਗ ਨੇ। ਪਰ ਕਿਸੇ ਧਰਮ ਦੇ ਵਿੱਚ ਵੜ ਕੇ ਤੇ ਦੂਜੇ ਧਰਮਾਂ ਦਾ ਨੁਕਸਾਨ ਕਰ ਰਹੀ ਆ।
ਓਕੇ।
ਉਸ ਭੂਆ ਦਾ ਨਾਂ ਹੈ ਵੀ ਜਗਤ ਭੂਆ ਆ। ਹੁਣ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਕਿ ਇਹ ਜਗਤ ਭੂਆ ਜਿਹੜੀ ਹੋਣ ਵਾਲੀ, ਇਹਦੀ ਤਹਿ ਤੱਕ ਜਾਓ। ਇਹ ਕੌਣ ਆ? ਇਹ ਕਿੱਥੋਂ ਤੱਕ, ਇਹਨੂੰ ਮਗਰ ਕੌਣ, ਇਹਦਾ ਫੁੱਫੜ ਕੌਣ ਹੈ ਜਿਹੜਾ, ਇਹਦਾ ਖਸਮ ਜਿਹੜਾ, ਉਹ ਕੌਣ ਆ?
ਵੀ ਜੜ੍ਹ ਨੂੰ ਫੜੋ।
ਜੜ੍ਹ ਨੂੰ ਫੜੋ।
ਰੋਗ ਤੇ ਜੜ੍ਹ ਤੋਂ ਫੜੇਗਾ, ਖਤਮ ਹੋਏਗਾ।
ਕਿਉਂਕਿ ਮੈਂ ਸਮਝਦਾ ਆ ਕਿ ਜੇ ਇਹਦੇ ਵਿੱਚ ਮੇਰੀ ਕੋਈ ਅਤਕਥਨੀ ਨਹੀਂ ਗੀ, ਮੈਂ ਆਪਣੀ ਸੂਝ-ਬੂਝ ਨਾਲ ਪੂਰੀ ਜ਼ਿੰਮੇਵਾਰੀ ਨਾਲ ਗੱਲ ਕਰਦਾ ਕਿ ਜੇ ਅਸੀਂ ਸੋਚੀਏ ਨਾ, ਜਿਹੜੀ ਜਗਤ ਭੂਆ ਵਾਲੀ ਗੱਲ ਅੱਜ ਪ੍ਰਸ਼ਾਸਨ ਨੂੰ ਨਹੀਂ ਅਜੇ ਤੱਕ ਇਸ ਗੱਲ ਦਾ ਪਤਾ।
ਓਕੇ।
ਪ੍ਰਸ਼ਾਸਨ ਨੂੰ ਨਹੀਂ, ਐਸਐਸਪੀ ਸਾਹਿਬ ਨੂੰ, ਐਸਪੀਡੀ ਸਾਹਿਬ ਨੂੰ।
ਫਿਰ ਤਫਤੀਸ਼ ਉਹਨਾਂ ਦੀ ਕਾਹਦੀ? ਫਿਰ ਤੇ ਤੁਸੀਂ ਲੱਭ ਲੱਭ ਕੇ ਦੱਸਣ ਡਏ ਜੇ, ਆਡੀਓ ਤੁਸੀਂ ਭੂਆ ਵੀ ਤੁਸੀਂ ਲੱਭ ਕੇ, ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਜੇ ਫਿਰ ਵੀ ਨਾ ਫੜਨ ਤੇ ਫਿਰ ਕੀ ਹੈ? ਬਿਲਕੁਲ। ਫਿਰ ਕੀ ਸਟੈਪ ਹੋਏਗਾ?
ਫਿਰ ਸਟੈਪ ਇਹ ਆ ਵੀ ਅਸੀਂ ਪ੍ਰਸ਼ਾਸਨ ਨੂੰ ਅੱਜ ਇਹ ਚੇਤਾਵਨੀ ਵੀ ਦਿੱਤੀ ਆ ਕਿ ਅਸੀਂ ਇਹ ਨਾ ਸਮਝਿਓ ਜੇ ਕਿ ਜੇ ਤੁਸੀਂ ਆਪਣੇ ਪ੍ਰਸ਼ਾਸਨ ਦੇ ਹੱਥ ਦੇ ਵਿੱਚ ਤੁਸੀਂ
ਉਹ ਡੀਐਸਪੀ ਸਾਹਿਬ ਆਪਣੇ ਤੌਰ ਤੇ ਕਰਦੇ ਆ। ਇਹ ਵਿਸ਼ਵਾਸ ਹੀ ਹੁੰਦਾ ਇੱਕ ਦੂਜੇ ਦੇ ਉੱਪਰ। ਉਹਨਾਂ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਣਦੀ ਕਾਰਵਾਈ ਜ਼ਰੂਰ।
ਜੇ ਨਹੀਂ ਕਰਦੇ ਤੇ ਫਿਰ ਅਗਲਾ ਸਟੈਪ ਕੀ ਹੋਏਗਾ ਆਪ ਜੀ ਦਾ?
ਉਹਨਾਂ ਨੇ ਵਿਸ਼ਵਾਸ ਦਵਾਇਆ, ਆਪਾਂ ਵਿਸ਼ਵਾਸ ਹੀ ਕਰ ਸਕਦੇ ਹਾਂ। ਜੇਕਰ ਉਹ ਕਾਰਵਾਈ ਨਹੀਂ ਕਰਦੇ, ਇਹ ਅਗਲਾ ਫੈਸਲਾ ਮੇਰਾ ਇਕੱਲੇ ਦਾ ਨਹੀਂਗਾ, ਜੋ ਸੰਗਤਾਂ ਦਾ ਹੋਊਗਾ, ਆਪਾਂ ਉਹਦੇ ਨਾਲ ਕਦਮ ਨਾਲ ਕਦਮ ਲਾ ਕੇ ਤੁਰਨ ਦਾ ਯਤਨ ਕਰਾਂਗੇ।
ਧੰਨਵਾਦ ਜੀ।
ਜ਼ਿਲ੍ਹਾ ਫਿਰੋਜ਼ਪੁਰ ਵਿੱਚ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਉਹ ਬੇਅਦਬੀ।
ਬਿਲਕੁਲ।
ਜਿਸ ਬੰਦੇ ਨੇ ਬੇਅਦਬੀ ਕੀਤੀ ਸੀ, ਉਸ ਟਾਈਮ ਤੇ ਜਦੋਂ ਆਮ ਸਿੱਖ ਸੰਗਤਾਂ ਨੂੰ ਪਤਾ ਲੱਗਾ ਤੇ ਉਹ ਇੱਕਦਮ ਉੱਥੇ ਪਹੁੰਚ ਗਏ।
ਜੀ।
ਤੇ ਉਹਨਾਂ ਦੀਆਂ ਆਪਣੀਆਂ ਭਾਵਨਾ ਜਿਹੜੀਆਂ ਉਹ ਨਾ ਰੁਕੀਆਂ ਤੇ ਉਸ ਬੰਦੇ ਦੀ ਜਿਹੜੀ ਸੀ ਉਹ ਕੁੱਟਮਾਰ।
ਜੀ।
ਕੁੱਟਮਾਰ ਜਿਹੜੀ ਸੀ ਉਹ ਜ਼ਿਆਦਾ ਹੋ ਗਈ, ਉਹਦੀ ਮੌਤ ਹੋ ਗਈ।
ਜੀ।
ਉਸ ਤੋਂ ਬਾਅਦ ਤਿੰਨ ਆਦਮੀਆਂ ਤੇ ਜਿਹੜੇ ਸੀ ਪਿੰਡ ਦੇ ਬੰਦਿਆਂ ਤੇ ਜਿਹੜਾ ਸੀ ਉਹ ਪਰਚਾ ਹੋ ਗਿਆ।
ਬਾਈ ਨੇਮ।
ਹਾਂ ਬਾਈ, ਇੱਕ ਆਦਮੀ ਅੰਦਰ ਹੈ।
ਜੀ।
ਬਾਕੀ ਅਜੇ ਬਾਹਰ, ਕੁਛ ਅਣਪਛਾਤੇ ਵੀ ਹੈ।
ਜੀ।
ਪਰ ਦੂਸਰੇ ਪਾਸੇ ਜਿਸ ਆਦਮੀ ਨੇ ਇਹ ਬੇਅਦਬੀ ਕੀਤੀ ਹੈ, ਲਖਵਿੰਦਰ ਨੇ, ਉਹ ਆਦਮੀ ਜਿਹੜਾ ਹੈ, ਉਹਨੂੰ ਜਦੋਂ ਪੁੱਛਿਆ ਜਾ ਰਿਹਾ, ਮਤਲਬ ਕਿ ਜਦੋਂ ਵੀ ਤੂੰ ਇਹ ਕੰਮ ਕਿਉਂ ਕੀਤਾ ਹੈ?
ਜੀ।
ਤੈਨੂੰ ਕਿਹਨੇ ਘੱਲਿਆ? ਤੇ ਉਹ ਕਹਿੰਦਾ ਮੈਨੂੰ ਭੂਆ ਨੇ ਭੇਜਿਆ।
ਅੱਜ ਅਸੀਂ ਇੱਥੇ ਬੈਠ ਕੇ ਹੁਣ ਪੁਲਿਸ ਅਫਸਰਾਂ ਨਾਲ ਇਹ ਗੱਲ ਕੀਤੀ ਆ ਕਿ ਤੁਹਾਨੂੰ ਅੱਜ ਤੋਂ ਸਵਾ ਮਹੀਨਾ ਪਹਿਲਾਂ ਇਹ ਜਿਹੜੀ ਸੀ ਇੱਕ ਆਡੀਓ ਵੀ ਦਿੱਤੀ ਗਈ ਜੀ, ਐਪਲੀਕੇਸ਼ਨ ਲਿਖ ਕੇ ਦਿੱਤੀ ਗਈ ਵੀ ਉਹਨੇ ਇਹ ਗੱਲ ਕਹੀ ਆ ਕਿ ਮੇਰੇ ਭੂਆ ਨੇ ਭੇਜਿਆ, ਵੀ ਤੁਸੀਂ ਅੱਜ ਤੱਕ ਉੱਤੇ ਕੀ ਪੜਤਾਲ ਕੀਤੀ? ਪਰ ਅਫਸੋਸ ਇਸ ਗੱਲ ਦਾ ਹੈ ਕਿ ਜਦੋਂ ਅਸੀਂ ਐਸਪੀ ਕੋਲੇ ਬੈਠੇ ਹਾਂ ਤੇ ਐਸਪੀ ਕਹਿੰਦਾ ਕਿ ਮੈਨੂੰ ਕੋਈ ਪਤਾ ਨਹੀਂ ਹੈ।
ਵੀ ਮੈਨੂੰ ਇਸ ਮਸਲੇ ਦਾ ਪਤਾ ਹੀ ਨਹੀਂ, ਪ੍ਰਸ਼ਾਸਨ ਕਹਿ ਰਹੀ ਹੈ।
ਨਹੀਂ, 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 ਮਸਲੇ ਦਾ ਨਹੀਂ, ਵੀ ਜਿਹੜੀ ਵੀਡੀਓ, ਤੇ ਜਿਹੜੀ ਵੀਡੀਓ ਅਸੀਂ ਦੇ ਗਏ ਸਾਂ ਡੀਆਈਜੀ ਸਾਹਿਬ ਜੀ।
ਓਕੇ।
ਇਹ ਦੇ ਕੇ ਗਏ ਸਨ ਡੀਆਈਜੀ ਸਾਹਿਬ ਜੀ। ਉਹ ਫਿਰ ਉੱਥੇ ਕਿਹਾ ਵੀ ਡਿਪਟੀ ਦੀ ਡਿਊਟੀ ਲਾਈ ਸੀ, ਫਿਰ ਉਹ ਡਿਪਟੀ ਨੂੰ ਉੱਥੇ ਬੁਲਾਇਆ ਗਿਆ। ਜੀ। ਡਿਪਟੀ ਉੱਥੇ ਆ ਗਿਆ। ਜੀ। ਡਿਪਟੀ ਨਾਲ ਬੈਠ ਕੇ ਗੱਲਬਾਤ ਹੋਈ, ਹੁਣ ਲੰਬੀ ਚੌੜੀ ਗੱਲਬਾਤ ਹੋਈ ਆ। ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਇਸ ਕੇਸ ਦੀ ਵੀ ਜਿੰਨੇ ਵੀ ਅੱਜ ਤੱਕ ਜਿਹੜੇ ਕੇਸ ਇਸ ਤਰ੍ਹਾਂ ਦੇ ਹੁੰਦੇ ਨੇ, ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਇਹ ਬੇਅਦਬੀ ਹੋਈ ਆ, ਹਰ ਥਾਂ ਦੇ ਉੱਤੇ ਜਿਹੜਾ ਆ ਉਹ ਇਹ ਗੱਲ ਕਹੀ ਜਾਂਦੀ ਆ ਜੀ, ਇਹ ਤਾਂ ਜਿਹੜਾ ਨਾ ਇਹ ਮੈਂਟਲ ਜੀ, ਇਹ ਦਿਮਾਗੀ ਅਪਸੈਟ ਹੈ।
ਬਿਲਕੁਲ ਜੀ।
ਤੇ ਉਹ ਸਾਰੇ ਕਹਿੰਦੇ ਨੇ। ਜੀ। ਹੁਣ ਸਵਾਲ ਇਹ ਆ, ਅਸੀਂ ਇੱਕੋ ਗੱਲ ਕੀਤੀ ਆ ਵੀ ਇਹ ਜਿਹੜਾ ਕੇਸ ਆ, ਵੀ ਇਹ ਜਿਹੜਾ ਉਹਨੇ ਭੂਆ ਲਫ਼ਜ਼ ਵਰਤਿਆ, ਉਹਦੀ ਭੂਆ ਦੀ ਤਹਿ ਤੱਕ ਜਾਣਾ ਚਾਹੀਦਾ ਕਿ ਉਹ ਭੂਆ ਕੌਣ ਹੈ। ਉਸ ਭੂਆ ਤੋਂ ਪਿੱਛੇ, ਉਹ ਭੂਆ ਦੇ ਪਿੱਛੇ ਉਹਦਾ ਫੁੱਫੜ ਕਿਹੜਾ ਹੈ? ਉਹ ਕੌਣ ਨੇ? ਉਹ ਸਾਰੇ ਪਿੱਛੇ ਆਉਣ ਵੀ ਇਹਦੀ ਤਹਿ ਤੱਕ ਜਾਵੇ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਆਮ ਤੌਰ ਦੇ ਉੱਤੇ ਜਿੰਨੀਆਂ ਬੇਅਦਬੀਆਂ ਹੋਈਆਂ, ਹਰ ਥਾਂ ਦੇ ਉੱਤੇ ਇਹ ਗੱਲ ਅੱਜ ਕੋਈ ਪਹਿਲੀ ਬੇਅਦਬੀ ਨਹੀਂ। ਲੰਬੇ ਸਮੇਂ ਤੋਂ ਇਹ ਕੰਮ ਜਿਹੜਾ ਇਹ ਚੱਲਦਾ ਆ ਰਿਹਾ ਜੀ। ਔਰ ਹਰ ਥਾਂ ਦੇ ਉੱਤੇ ਇਹੀ ਗੱਲ ਕਹੀ ਜਾਂਦੀ ਹੈ। ਹੁਣ ਸ੍ਰੀ ਦਰਬਾਰ ਛਾਲ ਮਾਰ ਕੇ ਬੈਠ ਜਾਂਦਾ, ਇੱਕ ਵਾਰ ਕੋਸ਼ਿਸ਼ ਕਰਦਾ, ਇੱਕ ਆਦਮੀ ਉੱਥੇ ਮਾਰਿਆ ਵੀ ਜਾਂਦਾ ਹੈ ਜੀ। ਸੋ ਸਵਾਲ ਸਿਰਫ ਇੰਨਾ ਹੈ ਕਿ ਇਹ ਜਿਹੜੇ ਬੰਦੇ ਨੇ, ਇਹ ਦਿਮਾਗੀ ਅਪਸੈਟ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਹੜੇ ਇਹ ਬੇਅਦਬੀ ਕਰਦੇ ਨੇ, ਜਿੰਨਾ ਚਿਰ ਇਹਦੀ ਤਹਿ ਤੇ ਨਹੀਂ ਜਾਓਗੇ, ਓਨਾ ਚਿਰ ਗੱਲ ਨਹੀਂ ਬਣੀ। ਇਹ ਅਸੀਂ ਗੱਲਬਾਤ ਕੀਤੀ ਆ ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਦਵਾਇਆ ਕਿ ਅਸੀਂ
ਜਾ ਰਿਹਾ। ਸਤਿ ਸ੍ਰੀ ਅਕਾਲ। ਔਰ ਦੂਜਾ ਸਿੰਘ ਜਿਹੜਾ ਮਨਪ੍ਰੀਤ ਸਿੰਘ, ਉਹਦੇ ਪਰਿਵਾਰ ਵਾਸਤੇ, ਉਹਦੇ ਵਾਸਤੇ ਵੀ ਪਹਿਲੀ ਕਿਸ਼ਤ ਆਪਾਂ ਕਹਿ ਲਈਏ ਕਿ ਉਹਨਾਂ ਵੱਲੋਂ ਵੀ ਕਿੰਨੇ, 20,000, ਜੋ ਬਾਬਾ ਵੀਰ ਸਿੰਘ ਗੁਰਦੁਆਰਾ ਝਾੜ ਸਾਹਿਬ, ਉਹਨਾਂ ਦੇ ਦਲ ਪੰਥ ਦੇ ਮੁਖੀ ਨੇ, ਮੁੱਖ ਸੇਵਾਦਾਰ ਨੇ ਬਾਬਾ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਵੀ ਭਾਈ ਜਰਨੈਲ ਸਿੰਘ ਉਹਨਾਂ ਨੂੰ 20,000 ਰੁਪਏ ਦੀ ਸੇਵਾ ਦਿੱਤੀ ਆ। ਔਰ ਮਨਪ੍ਰੀਤ ਸਿੰਘ ਦੇ ਪਰਿਵਾਰ ਨੂੰ ਵੀ ਜੋ ਆਰਥਿਕ ਪੱਖੋਂ ਕਮਜ਼ੋਰ ਆ, ਉਹਨਾਂ ਵਾਸਤੇ 20,000 ਰੁਪਈਆ।
20,000 ਰੁਪਈਆ ਜਿੰਨਾ ਚਿਰ ਉਹ ਆਪਣੇ ਘਰ ਨਹੀਂ ਆਉਂਦਾ,
ਜਿੰਨਾ ਚਿਰ ਉਹਨਾਂ ਤੋਂ ਕੇਸ ਜਾਂ ਹਟਦਾ ਨਹੀਂਗਾ, ਜਿੰਨਾ ਘਰ ਵਾਪਸ ਨਹੀਂ ਆਉਂਦਾ, ਓਨਾ ਚਿਰ ਹਰ ਮਹੀਨੇ 20,000 ਰੁਪਈਆ ਉਹਨਾਂ ਨੂੰ ਵੀ ਇਸ ਸੰਸਥਾ ਵੱਲੋਂ ਦਿੱਤਾ ਜਾਊਗਾ। ਮੈਂ ਇਸ ਸੰਸਥਾ ਵਾਸਤੇ ਇੱਕ ਜੈਕਾਰਾ ਲਾਉਣਾ ਹੈ ਕਿ ਚੜ੍ਹਦੀ ਕਲਾ ਵਾਸਤੇ, ਬੋਲੇ ਸੋ ਨਿਹਾਲ। ਸੋ ਬੜੀ ਵੱਡੀ ਸੇਵਾ ਅਸੀਂ ਜਿਹੜੀਆਂ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਸਿੱਖ ਜਥੇਬੰਦੀਆਂ ਆ, ਸੰਤ ਮਹਾਂਪੁਰਖ ਆ, ਉਹਨਾਂ ਵੱਲੋਂ ਅਸੀਂ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਬਾ ਕੁਲਦੀਪ ਸਿੰਘ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਪਰਿਵਾਰ ਦੇ ਨਾਲ ਖੜ੍ਹੇ ਆ। ਅੱਗੇ ਵਾਸਤੇ ਉਮੀਦ ਵੀ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪੰਥ ਦੇ ਨਾਲ, ਕੌਮ ਦੇ ਨਾਲ ਸੇਵਾ ਕਰਦੇ। ਦੂਜੀ ਗੱਲ ਇਹ ਕਿ ਮੈਂ ਬੰਡਾਲੇ ਨਗਰ ਦੀ ਗੱਲ ਕਰਦਾ, ਭਾਈ ਸਾਹਿਬ ਨੇ ਆਖਿਆ ਕਿ ਸਪੀਕਰ ਤੇ, ਹਾਂ, ਅੱਗੇ ਤੋਂ ਜਿਹੜੀਆਂ ਸਾਡੀਆਂ ਗਲਤੀਆਂ ਆ ਕਿ ਸਾਨੂੰ ਸਭ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਸਾਡੇ ਵਿੱਚ ਤਰੁੱਟੀਆਂ ਹੋ ਸਕਦੀਆਂ। ਅਸੀਂ ਪਿੰਡ ਦੇ ਜਿਹੜੇ ਵਸਨੀਕ ਨੇ, ਮੋਹਤਬਰ ਇੱਥੇ ਪਹੁੰਚੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਾਈ ਜਦੋਂ ਵੀ ਤੁਰਨਾ ਹੈ, ਆਪਾਂ ਇੱਕ ਦਿਨ ਪਹਿਲਾਂ ਸਪੀਕਰ ਦੇ ਵਿੱਚ ਆਵਾਜ਼ ਜ਼ਰੂਰ ਦਵਾਇਆ ਕਰੀਏ। 2 ਦਿਨ ਪਹਿਲਾਂ, ਚਲੋ 2 ਦਿਨ, ਇੱਕ ਦਿਨ ਪਹਿਲਾਂ ਜ਼ਰੂਰ ਆਵਾਜ਼ ਦਵਾਇਆ ਕਰੀਏ ਕਿ ਸਾਨੂੰ ਕਹਿ ਨਾ ਸਕੇ ਵੀ ਸਾਨੂੰ ਕੋਈ ਪਤਾ ਨਹੀਂ ਲੱਗਾ। ਦੋ ਦੋ ਆਵਾਜ਼ਾਂ ਦਵਾਈਆਂ ਜਾਣ।
ਤਾਂ ਕਿ ਇਹ ਭਾਵਨਾ ਉਹਦੇ ਮਨ ਦੇ ਵਿੱਚ ਵਸੀ, ਗੁਰੂ ਸਾਹਿਬ ਦੀ ਉਹਨੇ ਸੇਵਾ ਕੀਤੀ ਆ।
ਬੋਲੇ ਸੋ ਨਿਹਾਲ।
ਇਹ ਜੈਕਾਰਾ ਗੱਜਵਾਂ ਹੋਣਾ ਚਾਹੀਦਾ ਜੀ।
ਬੋਲੇ ਸੋ ਨਿਹਾਲ।
ਸ਼ਹੀਦ ਸਿੰਘਾਂ ਦੀਆਂ ਖੇਡਾਂ ਵਰਤਣੀਆਂ ਸ਼ੁਰੂ ਹੋਈਆਂ ਨੇ। ਵੇਖੋ ਕਿਹਦੇ ਕੋਲ ਸੇਵਾ ਮਹਾਰਾਜ ਨੇ ਲਈ ਆ, ਉਹ ਭਾਈ ਜਰਨੈਲ ਸਿੰਘ। ਮੈਨੂੰ ਲੱਗਦਾ ਕਿ ਹੁਣ ਉਹ ਸੱਚੀ ਮੁੱਚੀ ਜਰਨੈਲ ਸਿੰਘ ਬਣ ਕੇ ਬਾਹਰ ਨਿਕਲੇਗਾ। ਤੇ ਆਪਾਂ ਨੂੰ ਇਸ ਗੱਲ ਦਾ ਸਤਿਗੁਰਾਂ ਦਾ ਸ਼ੁਕਰਾਨਾ ਹੈ। ਤੇ ਜਿਵੇਂ ਸਾਰੀ ਹੀ ਪੰਥ ਦੀ, ਮੈਂ ਸਮਝਦਾ ਸਾਰੀਆਂ ਸਿਰਮੌਰ ਜਥੇਬੰਦੀਆਂ, ਸਾਰੀਆਂ ਦਲ ਪੰਥ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤੇ ਆਪਾਂ ਹੁਣ
ਇੱਕ ਲਿਖਤੀ ਰੂਪ 'ਚ ਲਿਖ ਲੈਣਾ ਚਾਹੀਦਾ। ਹਾਂ। ਲਿਖਤੀ ਰੂਪ 'ਚ ਲਿਖ ਲੈਣਾ ਚਾਹੀਦਾ ਸਾਨੂੰ ਹੁਣ।
ਬਿਲਕੁਲ।
ਭਾਵੇਂ ਇੱਥੇ ਸੁਖਵਿੰਦਰ ਸਿੰਘ ਇੱਥੇ ਹੈਗਾ, ਪੇਪਰ ਤੇ ਲਿਖ ਹੀ ਲਓ ਤੁਸੀਂ।
ਇੱਕ ਆ ਸਾਰੇ ਸਿੰਘ ਥੋੜ੍ਹੇ ਜਿਹੇ ਇੱਧਰ ਆ ਜਾਓ। ਹਾਂ, ਸਿਰਸਾ ਸਾਹਿਬ, ਤੁਸੀਂ ਵੀ ਆਓ, ਇੱਕ ਫੋਟੋ ਖਿੱਚ ਲਈਏ ਮੀਡੀਆ।